ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ। ਹੋਰ ਕਿੱਦਾਂ ਜੀ ਸਾਰੇ ਜਾਣੇ? ਕਹਿੰਦਾ ਡਰ ਸੀ ਸਾਨੂੰ ਸਮੁੰਦਰਾਂ ਦਾ, ਡਰ ਸੀ ਸਾਨੂੰ ਸਮੁੰਦਰਾਂ ਦਾ, ਪਰ ਡੋਬ ਦਿੱਤਾ ਸਾਨੂੰ ਕਿਨਾਰਿਆਂ ਨੇ। ਧੁੱਪ ਤੋਂ ਡਰਦੇ ਅਸੀਂ ਰਾਤ ਲੱਭੀ, ਉਹ ਧੁੱਪ ਤੋਂ ਡਰਦੇ ਅਸੀਂ ਰਾਤ ਲੱਭੀ, ਜ਼ਖਮੀ ਕਰ ਦਿੱਤਾ ਸਾਨੂੰ ਤਾਰਿਆਂ ਨੇ। ਬੇਗਾਨੇ ਮਾਰਦੇ ਤਾਂ, ਉਹ ਬੇਗਾਨੇ ਮਾਰਦੇ ਤਾਂ ਹੱਸ ਕੇ ਜਰ ਜਾਂਦੇ, ਪਰ ਮਾਰ ਦਿੱਤਾ ਸਾਨੂੰ ਆਪਣੇ ਪਿਆਰਿਆਂ ਨੇ, ਓਏ ਮਾਰ ਦਿੱਤਾ ਸਾਨੂੰ ਆਪਣੇ ਪਿਆਰਿਆਂ ਨੇ। ਹਾਂਜੀ ਦੋਸਤੋ, ਇਹ ਬੜੀ ਗੂੜ੍ਹੀ ਜਿਹੀ ਗੱਲ ਹੈ ਤੇ ਬੜੀ ਔਖੀ ਜਿਹੀ ਵੀ ਲੱਗਦੀ ਹੈ ਸਹਿਣੀ, ਜਦੋਂ ਬੇਗਾਨਾ ਵਾਰ ਕਰਦਾ ਤਾਂ ਹੱਸ ਕੇ ਜਰ ਜਾਂਦੇ ਸੋਹਣਿਆ। ਕਹਿੰਦਾ ਵਾਰ ਹੀ ਆਪਦਾ ਕਰ ਕਰਦਾ ਤਾਂ ਕਰੀਏ ਕੀ, ਚਲੋ ਕੋਈ ਗੱਲ ਨਹੀਂ ਜੀ। ਕਹਿੰਦਾ ਜਦੋਂ ਜਿਹਦਾ ਵਾਰ ਚੱਲਣਾ ਚੱਲ ਹੀ ਜਾਣਾ, ਤੇ ਪਰ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ ਦੋਸਤੋ। ਜ਼ਿੰਦਗੀ ਕਹਿੰਦੇ ਜਿਉਣ ਦਾ ਨਾ ਹਮੇਸ਼ਾ ਹੱਸ ਖੇਡ ਕੇ ਜਿਉਣਾ ਚਾਹੀਦਾ। ਸੋ ਜਿਵੇਂ ਪਿੰਕੀ ਹਮੇਸ਼ਾ ਖੁਸ਼ ਰਹਿ ਕੇ ਮੁਸਕਰਾ ਕੇ ਜਿਉਂਦੀ ਆ, ਉਦਾਂ ਹੀ ਤੁਸੀਂ ਆਪਣੀ ਗੱਲਬਾਤ ਨਾਲ, ਆਪਣੀ ਲਿਆਕਤ ਨਾਲ, ਆਪਣੀ ਦਿਲ ਦੀਆਂ ਗੱਲਾਂ ਨਾਲ ਹਮੇਸ਼ਾ ਹੱਸਦੇ ਖੇਡਦੇ ਰਹੋ। ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਕਿਉਂਕਿ ਤੁਸੀਂ ਜੇ ਆਪਣੇ ਆਪ ਨੂੰ ਪਿਆਰ ਕਰੋਗੇ ਤਾਂ ਦੁਨੀਆ ਤੁਹਾਨੂੰ ਪਿਆਰ ਕਰੂਗੀ। ਫਿਰ ਜਾਂਦੇ ਜਾਂਦੇ ਹੋ ਜੇ ਪਿੰਕੀ ਕੀ ਕਹਿੰਦੀ ਹੁੰਦੀ ਹੈ, ਪਿੰਕੀ ਦੀ ਟੈਗ ਲਾਈਨ ਤਾਂ ਤੁਹਾਨੂੰ ਪਤਾ ਹੀ ਆ ਕੀ ਹੁੰਦੀ ਹੈ। ਪਿੰਕੀ ਦੀ tag line always H K R means ਹਮੇਸ਼ਾ ਖੁਸ਼ ਰਹੋ, ਕਾਮਯਾਬ ਰਹੋ, ਆਬਾਦ ਰਹੋ ਦੋਸਤੋ। ਸੋ ਜ਼ਿੰਦਗੀ ਦੇ ਵਿੱਚ ਹਮੇਸ਼ਾ ਇੱਕ ਦੂਜੇ ਲਈ ਚੰਗੀਆਂ ਗੱਲਾਂ, ਚੰਗੀਆਂ ਬਾਤਾਂ, ਚੰਗੀਆਂ ਦਿਲ ਦੇ, ਇਹ ਕਹਿੰਦੇ ਇਹ ਦਿਲ ਦੇ ਗਹਿਰਾਈਆਂ ਤੱਕ ਜਾਣਾ ਚਾਹੀਦਾ। ਹਮੇਸ਼ਾ ਹਰੇਕ ਦੂਸਰੇ ਲਈ ਚੰਗਾ ਹੀ ਸੋਚਣਾ ਚਾਹੀਦਾ, ਕਿਸੇ ਦਾ ਮਾੜਾ ਨਾ ਕਰਨਾ, ਕਿਉਂਕਿ ਜ਼ਿੰਦਗੀ ਇੱਕ ਵਾਰੀ ਮਿਲਦੀ ਆ। ਕਹਿੰਦਾ ਮੌਕਾ ਤਾਂ ਕਹਾਣੀਆਂ ਦਿੰਦੀ ਆ, ਅਸਲੀ ਜ਼ਿੰਦਗੀ ਨਹੀਂ ਦਿੰਦੀ। ਸੋ ਐਦਾਂ ਹੀ ਗੱਲਬਾਤ ਨਾਲ ਮੈਨੂੰ ਸਪੋਰਟ ਕਰਦੇ ਰਹੋ। ਸੋ ਕੀਪ ਸਪੋਰਟਿੰਗ ਤੁਹਾਡੀ ਪਿੰਕੀ ਸੰਧੂ, ਪਿੰਕੀ ਮੋਗੇ ਵਾਲੀ। ਤੇ ਮੇਰੇ ਫੈਨ ਪੇਜ ਦਾ ਤੁਹਾਨੂੰ ਪਤਾ ਹੈ, ਕੋਈ ਵੀ ਗੱਲਬਾਤ ਮੇਰੇ ਇਨਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਉਹ ਮਿਲਦੇ ਆ ਜੀ ਜਲਦੀ ਤੁਹਾਨੂੰ ਸਾਰੇ ਜਾਣਿਓ। ਸੋ ਹੋ ਜੇ ਫਿਰ ਜਾਂਦੀ ਜਾਂਦੀ ਤੁਹਾਡੇ ਸਭ ਦਾ ਰੱਬ ਰਾਖਾ। Keep supporting H K R. Bye bye.